ਜੇਕਰ ਤੁਸੀਂ 2 ਹਫ਼ਤਿਆਂ ਦੇ ਲਈ ਚੀਨੀ ਛੱਡ ਦਿਓ, ਯਾਨੀ ਕਿ ਖੰਡ ਨੂੰ ਛੱਡ ਦਿਓ, ਤੇ ਤੁਹਾਨੂੰ ਪਤਾ ਵੀ ਨਹੀਂ ਹੋਵੇਗਾ ਤੁਹਾਡੇ ਸਰੀਰ ਦੇ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਆਉਣਗੀਆਂ ਤੇ ਤੁਹਾਨੂੰ ਕਿਹੜੇ-ਕਿਹੜੇ ਫਾਇਦੇ ਹੋਣਗੇ। ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ ਉਹ ਜਿਹੜੇ ਫਾਇਦੇ ਹੋਣਗੇ। ਜੇ 2 ਹਫ਼ਤੇ ਤੱਕ ਜੇਕਰ ਤੁਸੀਂ ਚੀਨੀ ਖਾਣਾ ਛੱਡ ਦਿਓ, ਮਿੱਠਾ ਸ਼ੂਗਰ ਯਾਨੀ ਕਿ ਛੱਡ ਦਿੰਦੇ ਹੋ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ ਤੇ ਜਿਹੜੀਆਂ ਤੁਹਾਨੂੰ ਛੋਟੀ-ਮੋਟੀ ਬਿਮਾਰੀਆਂ ਨੇ, ਉਹ ਵੀ ਦੂਰ ਹੋ ਜਾਣਗੀਆਂ। ਦਰਅਸਲ ਜੇ ਤੁਸੀਂ ਸਿਰਫ 2 ਹਫ਼ਤੇ ਲਈ ਖੰਡ ਮੁਕਤ ਖੁਰਾਕ ਅਪਣਾਉਂਦੇ ਹੋ, ਤਾਂ ਇਹ ਤੁਹਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਕਿ ਨਾਸ਼ਤੇ ਤੋਂ ਰਾਤ ਦੇ ਖਾਣੇ ਤੱਕ ਚੀਨੀ ਸਾਡੀ ਖੁਰਾਕ ਦਾ ਮਹੱਤਵਪੂਰਨ ਹਿੱਸਾ ਬਣ ਚੁੱਕੀ ਹੈ। ਇਹ ਭੋਜਨ ਦਾ ਸਵਾਦ ਤਾਂ ਵਧਾਉਂਦੀ ਹੈ, ਪਰ ਸਿਹਤ ਲਈ ਘਾਤਕ ਹੈ। ਖੁਰਾਕ ਤੋਂ ਖੰਡ ਹਟਾਉਣ ਦੇ ਲਈ ਸਰੀਰ ਦੀ ਸਿਹਤ ਦੇ ਵਿੱਚ ਵੱਡਾ ਸੁਧਾਰ ਆ ਸਕਦਾ ਹੈ। ਤਾਂ ਆਓ ਜਾਣਦੇ ਹਾਂ, 2 ਹਫ਼ਤੇ ਤੱਕ ਜੇਕਰ ਤੁਸੀਂ ਖੰਡ ਛੱਡਦੇ ਹੋ ਤਾਂ ਸਰੀਰ ਦੇ ਵਿੱਚ ਕੀ ਕੀ ਤਬਦੀਲੀਆਂ ਆਉਂਦੀਆਂ ਨੇ। ਪਹਿਲੇ ਕੁਝ ਦਿਨ ਖੰਡ ਛੱਡਣਾ ਸਭ ਤੋਂ ਮੁਸ਼ਕਲ ਹੁੰਦਾ ਹੈ। ਇਸ ਦੌਰਾਨ ਸਿਰ ਦਰਦ ਹੋ ਸਕਦਾ ਹੈ, ਥਕਾਵਟ, ਚਿੜਚਿੜਾਪਨ ਅਤੇ ਮਿਠਾਈਆਂ ਦੀ ਲਾਲਸਾ ਹੋ ਸਕਦੀ ਹੈ। ਇਹ ਸਰੀਰ ਦੀ ਲਤ ਛੱਡਣ ਦੀ ਪ੍ਰਕਿਰਿਆ ਹੈ, ਪਰ ਇਹ ਪੜਾਅ ਜਲਦੀ ਲੰਘ ਜਾਂਦਾ ਹੈ। ਤੀਜੇ ਚੌਥੇ ਦਿਨ ਤੁਹਾਡਾ ਊਰਜਾ ਪੱਧਰ ਸਥਿਰ ਹੋ ਜਾਣਗੇ। ਖੰਡ ਮੁਕਤ ਖੁਰਾਕ ਬਲੱਡ ਸ਼ੂਗਰ ਨੂੰ ਸਥਿਰ ਕਰਦੀ ਹੈ, ਜਿਸ ਦੇ ਨਾਲ ਦਿਨ ਭਰ ਊਰਜਾ ਇਕਸਾਰ ਰਹਿੰਦੀ ਹੈ ਅਤੇ ਦੁਪਹਿਰ ਦੀ ਸੁਸਤੀ ਨਹੀਂ ਹੁੰਦੀ। ਦੂਜੇ ਹਫ਼ਤੇ ਤੱਕ ਤੁਸੀਂ ਹਲਕਾ ਅਤੇ ਤਾਜ਼ਾ ਮਹਿਸੂਸ ਕਰੋਗੇ। ਸਭ ਤੋਂ ਸਪਸ਼ਟ ਬਦਲਾਵ ਹੈ ਤੁਹਾਡੇ ਚਿਹਰੇ ਦੀ ਚਮੜੀ ਦੇ ਵਿੱਚ ਹੋਵੇਗਾ। ਖੰਡ ਛੱਡਣ ਦੇ ਨਾਲ ਸੋਜ ਘਟਦੀ ਹੈ ਅਤੇ ਮੁਹਾਸੇ ਘਟ ਜਾਂਦੇ ਨੇ, ਜਿਸ ਦੇ ਨਾਲ ਚਮੜੀ ਸਾਫ਼ ਅਤੇ ਚਮਕਦਾਰ ਬਣਦੀ ਹੈ। 2 ਹਫ਼ਤਿਆਂ ਦੇ ਵਿੱਚ ਭਾਰ ਘਟਣਾ ਵੀ ਸ਼ੁਰੂ ਹੋ ਸਕਦਾ ਹੈ। ਖੰਡ ਖਾਲੀ ਕੈਲੋਰੀ ਦਿੰਦਾ ਹੈ, ਜਿਸ ਨੂੰ ਕੱਟਣ ਦੇ ਨਾਲ ਕੈਲੋਰੀ ਖਪਤ ਘੱਟ ਹੁੰਦੀ ਹੈ ਤੇ ਨਾਲ ਹੀ ਜੋ ਕਿ ਜਿਗਰ ਦੇ ਉੱਤੇ ਦਬਾਅ ਘੱਟ ਹੋਣ ਦੇ ਕਾਰਨ ਪੇਟ ਦੇ ਆਲੇ ਦੁਆਲੇ ਜਿਹੜੀ ਕਿ ਚਰਬੀ ਹੁੰਦੀ ਹੈ, ਮੋਟਾਪਾ ਹੁੰਦਾ, ਉਹ ਵੀ ਘਟ ਸਕਦਾ ਹੈ। ਖੰਡ ਛੱਡਣ ਦੇ ਨਾਲ ਅੰਤੜੀਆਂ ਦੇ ਵਿੱਚ ਸਿਹਤਮੰਦ ਬੈਕਟੀਰੀਆ ਵੱਧਦੇ ਨੇ। ਇਹ ਪਾਚਨ ਨੂੰ ਬਿਹਤਰ ਬਣਾਉਂਦੇ ਨੇ ਅਤੇ ਸੋਜ ਨੂੰ ਵੀ ਘਟਾਉਂਦੇ ਨੇ, ਯਾਨੀ ਕਿ ਤੁਹਾਡੀ ਪਾਚਨ ਤੰਤਰ ਪ੍ਰਣਾਲੀ ਹੁੰਦੀ ਹੈ, ਉਹਨੂੰ ਬਹੁਤ ਹੀ ਬਿਹਤਰ ਬਣਾਉਂਦੇ ਨੇ। ਖਾਣਾ ਛੇਤੀ ਹਜਮ ਹੁੰਦਾ ਹੈਗਾ ਤੇ ਹੋਰ ਚੀਜ਼ਾਂ ਵੀ ਬਹੁਤ ਫਾਇਦੇਮੰਦ ਹੁੰਦੀਆਂ ਨੇ। ਤਾਂ ਖੰਡ ਛੱਡਣ ਦੇ ਨਾਲ ਦਿਮਾਗ ਦੀ ਸਿਹਤ ਦੇ ਵਿੱਚ ਵੀ ਕਾਫੀ ਸੁਧਾਰ ਆ ਸਕਦਾ ਹੈ। ਇਹ ਧਿਆਨ ਕੇਂਦਰਿਤ ਕਰਨ, ਮੂਡ ਨੂੰ ਬਿਹਤਰ ਬਣਾਉਣ ਅਤੇ ਦਿਮਾਗੀ ਜੋ ਕਿ ਧੁੰਦ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ ਤੇ ਨਾਲ ਹੀ ਇਹ ਚਿੰਤਾ ਦੇ ਲੱਛਣਾਂ ਨੂੰ ਵੀ ਘਟਾਉਣ ਦੇ ਵਿੱਚ ਵੀ ਸਹਾਇਕ ਹੁੰਦਾ ਹੈ। ਜੇਕਰ ਤੁਸੀਂ 2 ਹਫ਼ਤਿਆਂ ਦੇ ਲਈ ਚੀਨੀ ਛੱਡ ਦਿਓ, ਯਾਨੀ ਕਿ ਖੰਡ ਨੂੰ ਛੱਡ ਦਿਓ, ਤੇ ਤੁਹਾਨੂੰ ਪਤਾ ਵੀ ਨਹੀਂ ਹੋਵੇਗਾ ਤੁਹਾਡੇ ਸਰੀਰ ਦੇ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਆਉਣਗੀਆਂ ਤੇ ਤੁਹਾਨੂੰ ਕਿਹੜੇ-ਕਿਹੜੇ ਫਾਇਦੇ ਹੋਣਗੇ। ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ ਉਹ ਜਿਹੜੇ ਫਾਇਦੇ ਹੋਣਗੇ। ਜੇ 2 ਹਫ਼ਤੇ ਤੱਕ ਜੇਕਰ ਤੁਸੀਂ ਚੀਨੀ ਖਾਣਾ ਛੱਡ ਦਿਓ, ਮਿੱਠਾ ਸ਼ੂਗਰ ਯਾਨੀ ਕਿ ਛੱਡ ਦਿੰਦੇ ਹੋ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ ਤੇ ਜਿਹੜੀਆਂ ਤੁਹਾਨੂੰ ਛੋਟੀ-ਮੋਟੀ ਬਿਮਾਰੀਆਂ ਨੇ, ਉਹ ਵੀ ਦੂਰ ਹੋ ਜਾਣਗੀਆਂ।
ਦਰਅਸਲ ਜੇ ਤੁਸੀਂ ਸਿਰਫ 2 ਹਫ਼ਤੇ ਲਈ ਖੰਡ ਮੁਕਤ ਖੁਰਾਕ ਅਪਣਾਉਂਦੇ ਹੋ ਤਾਂ ਇਹ ਤੁਹਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਕਿ ਨਾਸ਼ਤੇ ਤੋਂ ਰਾਤ ਦੇ ਖਾਣੇ ਤੱਕ ਚੀਨੀ ਸਾਡੀ ਖੁਰਾਕ ਦਾ ਮਹੱਤਵਪੂਰਨ ਹਿੱਸਾ ਬਣ ਚੁੱਕੀ ਹੈ। ਇਹ ਭੋਜਨ ਤਾਂ ਸਵਾਦ ਤਾਂ ਵਧਾਉਂਦੀ ਹੈ, ਪਰ ਸਿਹਤ ਲਈ ਘਾਤਕ ਹੈ। ਖੁਰਾਕ ਤੋਂ ਖੰਡ ਹਟਾਉਣ ਦੇ ਲਈ ਸਰੀਰ ਦੀ ਸਿਹਤ ਦੇ ਵਿੱਚ ਵੱਡਾ ਸੁਧਾਰ ਆ ਸਕਦਾ ਹੈ। ਤਾਂ ਆਓ ਜਾਣਦੇ ਹਾਂ, 2 ਹਫ਼ਤੇ ਤੱਕ ਜੇਕਰ ਤੁਸੀਂ ਖੰਡ ਛੱਡਦੇ ਹੋ ਤਾਂ ਸਰੀਰ ਦੇ ਵਿੱਚ ਕੀ ਕੀ ਤਬਦੀਲੀਆਂ ਆਉਂਦੀਆਂ ਨੇ। ਪਹਿਲੇ ਕੁਝ ਦਿਨ ਖੰਡ ਛੱਡਣਾ ਸਭ ਤੋਂ ਮੁਸ਼ਕਲ ਹੁੰਦਾ ਹੈ। ਇਸ ਦੌਰਾਨ ਸਿਰ ਦਰਦ ਹੋ ਸਕਦਾ ਹੈ, ਥਕਾਵਟ, ਚਿੜਚਿੜਾਪਨ ਅਤੇ ਮਿਠਾਈਆਂ ਦੀ ਲਾਲਸਾ ਹੋ ਸਕਦੀ ਹੈ। ਇਹ ਸਰੀਰ ਦੀ ਲਤ ਛੱਡਣ ਦੀ ਪ੍ਰਕਿਰਿਆ ਹੈ, ਪਰ ਇਹ ਪੜਾਅ ਜਲਦੀ ਲੰਘ ਜਾਂਦਾ ਹੈ। ਤੀਜੇ ਚੌਥੇ ਦਿਨ ਤੁਹਾਡਾ ਊਰਜਾ ਪੱਧਰ ਸਥਿਰ ਹੋ ਜਾਣਗੇ। ਖੰਡ ਮੁਕਤ ਖੁਰਾਕ ਬਲੱਡ ਸ਼ੂਗਰ ਨੂੰ ਸਥਿਰ ਕਰਦੀ ਹੈ, ਜਿਸ ਦੇ ਨਾਲ ਦਿਨ ਭਰ ਊਰਜਾ ਇਕਸਾਰ ਰਹਿੰਦੀ ਹੈ ਅਤੇ ਦੁਪਹਿਰ ਦੀ ਸੁਸਤੀ ਨਹੀਂ ਹੁੰਦੀ। ਦੂਜੇ ਹਫ਼ਤੇ ਤੱਕ ਤੁਸੀਂ ਹਲਕਾ ਅਤੇ ਤਾਜ਼ਾ ਮਹਿਸੂਸ ਕਰੋਗੇ। ਸਭ ਤੋਂ ਸਪਸ਼ਟ ਬਦਲਾਵ ਹੈ ਤੁਹਾਡੇ ਚਿਹਰੇ ਦੀ ਚਮੜੀ ਦੇ ਵਿੱਚ ਹੋਵੇਗਾ। ਖੰਡ ਛੱਡਣ ਦੇ ਨਾਲ ਸੋਜ ਘਟਦੀ ਹੈ ਅਤੇ ਮੁਹਾਸੇ ਘਟ ਜਾਂਦੇ ਨੇ, ਜਿਸ ਦੇ ਨਾਲ ਚਮੜੀ ਸਾਫ਼ ਅਤੇ ਚਮਕਦਾਰ ਬਣਦੀ ਹੈ। 2 ਹਫ਼ਤਿਆਂ ਦੇ ਵਿੱਚ ਭਾਰ ਘਟਣਾ ਵੀ ਸ਼ੁਰੂ ਹੋ ਸਕਦਾ ਹੈ। ਖੰਡ ਖਾਲੀ ਕੈਲੋਰੀ ਦਿੰਦਾ ਹੈ, ਜਿਸ ਨੂੰ ਕੱਟਣ ਦੇ ਨਾਲ ਕੈਲੋਰੀ ਖਪਤ ਘੱਟ ਹੁੰਦੀ ਹੈ ਤੇ ਨਾਲ ਹੀ ਜੋ ਕਿ ਜਿਗਰ ਦੇ ਉੱਤੇ ਦਬਾਅ ਘੱਟ ਹੋਣ ਦੇ ਕਾਰਨ ਪੇਟ ਦੇ ਆਲੇ ਦੁਆਲੇ ਜਿਹੜੀ ਕਿ ਚਰਬੀ ਹੁੰਦੀ ਹੈ, ਮੋਟਾਪਾ ਹੁੰਦਾ, ਉਹ ਵੀ ਘਟ ਸਕਦਾ ਹੈ। ਖੰਡ ਛੱਡਣ ਦੇ ਨਾਲ ਅੰਤੜੀਆਂ ਦੇ ਵਿੱਚ ਸਿਹਤਮੰਦ ਬੈਕਟੀਰੀਆ ਵੱਧਦੇ ਨੇ। ਇਹ ਪਾਚਨ ਨੂੰ ਬਿਹਤਰ ਬਣਾਉਂਦੇ ਨੇ ਅਤੇ ਸੋਜ ਨੂੰ ਵੀ ਘਟਾਉਂਦੇ ਨੇ, ਯਾਨੀ ਕਿ ਤੁਹਾਡੀ ਪਾਚਨ ਤੰਤਰ ਪ੍ਰਣਾਲੀ ਹੁੰਦੀ ਹੈ, ਉਹਨੂੰ ਬਹੁਤ ਹੀ ਬਿਹਤਰ ਬਣਾਉਂਦੇ ਨੇ। ਖਾਣਾ ਛੇਤੀ ਹਜਮ ਹੁੰਦਾ ਹੈਗਾ ਤੇ ਹੋਰ ਚੀਜ਼ਾਂ ਵੀ ਬਹੁਤ ਫਾਇਦੇਮੰਦ ਹੁੰਦੀਆਂ ਨੇ। ਤਾਂ ਖੰਡ ਛੱਡਣ ਦੇ ਨਾਲ ਦਿਮਾਗ ਦੀ ਸਿਹਤ ਦੇ ਵਿੱਚ ਵੀ ਕਾਫੀ ਸੁਧਾਰ ਆ ਸਕਦਾ ਹੈ। ਇਹ ਧਿਆਨ ਕੇਂਦਰਿਤ ਕਰਨ, ਮੂਡ ਨੂੰ ਬਿਹਤਰ ਬਣਾਉਣ ਅਤੇ ਦਿਮਾਗੀ ਜੋ ਕਿ ਧੁੰਦ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ ਤੇ ਨਾਲ ਹੀ ਇਹ ਚਿੰਤਾ ਦੇ ਲੱਛਣਾਂ ਨੂੰ ਵੀ ਘਟਾਉਣ ਦੇ ਵਿੱਚ ਵੀ ਸਹਾਇਕ ਹੁੰਦਾ ਹੈ।